ਸੋਰਠਿ ਮਹਲਾ ਪੰਜਵਾ ਕਰਤੁ ਜਾਸਟ ਪਦੀਆਂ ਇਕ ਅੰਕਾਰ ਸਤਿਗੁਰ ਪ੍ਰਸਾਦਿ ਆਠ ਪੜਿਓ ਅਰਿ ਵੇਦ ਵਿਚਾਰਿ ਓ ਨਿਵਲ ਭੰਗਮ ਸਾਧੈ ਆਠ ਪੜਿਓ ਅਰਿ ਵੇਦ ਵਿਚਾਰਿ ਓ ਨਿਵਲ ਭੰਗਮ ਸਾਧੈ ਪੰਚ ਜਨਾ ਸਿਉ ਸੰਗ ਨਾ ਛੁਟਕਿਉ ਅਧਿਕ ਅਹੰਗ ਬੁੱਧ ਬਾਧੇ ਚਾਰੇ ਇਨ ਵਿਦ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ ਹਾਰ ਪਰਿਓ ਸੁਆਮੀ ਕੇ ਦਵਾਰੇ ਦੀਜੇ ਬੁੱਧ ਬਵੇਕਾਰ ਹਾ ਮੋਨ ਭਯੋ ਕਰ ਪਾਤੀ ਰਿਹਯੋ ਨਗਨ ਫਿਰਯੋ ਬਨ ਮਾਹ ਤਟ ਤੀਰਥ ਸਭ ਧਰਤੀ ਭਰ ਮੈਂ ਦੁਬਦਾ ਛਟਕੇ ਨਾਹੀ ਮਨ ਕਾਮਨਾ ਤੀਰਥ ਜਾਏ ਵਸਯੋ ਸਿਰ ਕਰਬਿ ਧਰਾਏ ਮਨ ਕੀ ਮੈਲ ਨਾ ਉਤਰੇ ਇਹ ਵਿਦ ਦੇ ਲਖ ਜਤਨ ਕਰਾਇ ਕਨਕ ਕਾਮਨੀ ਹੈ ਵਰ ਗੈ ਵਰ ਬਹੁ ਵਿਦਾਨ ਦਤਾਰਾ ਅੰਨ ਵਸਤਰ ਭੂਮ ਬਹੁ ਅਰਪੈ ਨਹ ਮਿਲੇ ਹਰ ਦੁਆਰਾ ਪੂਜਾ ਅਰਚਾ ਵੰਦਨ ਡੰਡਾਤ ਖਟ ਕਰਮ ਰਤ ਰਹਤਾ ਹਾ ਕਰਤ ਬੰਦਨ ਮਹ ਪਰਿਆ ਨਹ ਮਿਲੇ ਇਹ ਜੁਗਤਾ ਜੋਗ ਸਿੱਧ ਆਸਣ ਚੌਰਾਸੀ ਇਹ ਭੀ ਕਰ ਕਰ ਰਹਿਆ ਵੱਡੀ ਆਰ ਜਾ ਫਿਰ ਫਿਰ ਜਨਮ ਹੈ ਹਰ ਸਿਉ ਸੰਗ ਨ ਗਹਿਆ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦਵਾਰਾ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮ ਕਹੋ ਨਾਨਕ ਤਿਸ ਭਯੋ ਪ੍ਰਾਪਤ ਜਸ ਪਰਬ ਲੇਖੇ ਕਾਲਹਿਣਾ ਤੇਰੋ ਸੇਵਕ ਇਹ ਰੰਗ ਮਾਤਾ ਆਓ ਕਰਪਾਲ ਦੀਨ ਦੁਖ ਪੰਜਨ ਹਰ ਹਰ ਕੀਰਤਨ ਏ ਮਨ ਰਾਤਾ ਰਹਾਉ ਦੂਜਾ ਤੇਰੋ ਸੇਵਕ ਇਹ ਰੰਗ ਮਾਤਾ ਧਾਇਓ ਕਰਪਾਲ ਦੀਨ ਦੁਖ ਪੰਜਨ ਹਰ ਹਰ ਕੀਰਤਨ ਏ ਮਨ ਰਾਤਾ ਰਹਾਉ ਦੂਜਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ